ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਆਪਣਾ ਰਾਜ ਕਿਸੇ ਰਾਜਗੱਦੀ ਤੇ ਬੈਠ ਕੇ ਨਹੀਂ, ਸਗੋਂ ਇੱਕ ਕੁਰਸੀ ਤੇ ਬੈਠ ਕੇ ਚਲਾਇਆ ਕਰਦੇ ਸੀ? ਤੇ ਕੀ ਤੁਸੀਂ ਜਾਣਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਕਾਲ ਚਲਾਣਾ ਕਰਨ ਤੋਂ ਬਾਅਦ ਖਾਲਸਾ ਰਾਜ ਦੀ ਤਿਜੋਰੀ ਦੇ ਵਿੱਚ ਕਿੰਨਾ ਧਨ ਸੀ ਅਤੇ ਕਿਵੇਂ ਅਬਦਾਲੀ ਦਾ ਪੋਤਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਡਰ ਤੋਂ ਭੱਜ ਗਿਆ ਸੀ? ਇਸ ਦੇ ਨਾਲ ਨਾਲ ਅੱਜ ਦੀ ਵੀਡੀਓ 'ਚ ਅਸੀਂ ਸਿੱਖ ਇਤਿਹਾਸ ਬਾਰੇ ਕੁਝ ਫੈਕਟਸ ਜਾਣਾਂਗੇ ਜੋ ਤੁਹਾਨੂੰ ਬਿਲਕੁਲ ਨਹੀਂ ਪਤਾ ਹੋਣਗੇ। ਸੋ ਸਿੱਖ ਇਤਿਹਾਸ ਨਾਲ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਜੁਆਇਨ ਜ਼ਰੂਰ ਕਰਿਓ ਤਾਂ ਕਿ ਤੁਸੀਂ ਸਾਡੀ ਅੱਗੇ ਆਉਣ ਵਾਲੀਆਂ ਮੈਂਬਰ ਓਨਲੀ ਵੀਡੀਓਜ਼ ਦੇਖ ਪਾਓ। ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਪੇਂਟਿੰਗ ਹੈ ਜਿਸ ਦੇ ਵਿੱਚ ਤੁਸੀਂ ਦੇਖੋਗੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਕੁਰਸੀ ਤੇ ਬੈਠੇ ਹੋਏ ਨੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਕੁਰਸੀ ਤੇ ਬੈਠ ਕੇ ਆਪਣਾ ਰਾਜ ਚਲਾਇਆ ਕਰਦੇ ਸੀ। ਤੇ ਜਿਹੜਾ ਯੂਕੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਿੰਘਾਸਨ ਪਿਆ ਹੈ, ਉਹ ਵੀ ਇੱਕ ਤਰੀਕੇ ਦੀ ਕੁਰਸੀ ਹੀ ਹੈ। ਮੁਗਲਾਂ ਵਾਂਗੂ ਕਦੇ ਵੀ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਕੁਰਸੀ ਤੇ ਨਹੀਂ ਬੈਠੇ ਸੀ। ਤੇ ਕਈ ਇਤਿਹਾਸਕਾਰ ਤਾਂ ਇਹ ਵੀ ਲਿਖਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਅਕਸਰ ਇੱਕ ਦਰੀ ਤੇ ਵੀ ਬੈਠ ਜਾਇਆ ਕਰਦੇ ਸੀ ਅਤੇ ਉਹ ਆਪਣਾ ਦੀਵਾਨ ਦੀਵਾਨੇ ਖਾਸ ਦੇ ਵਿੱਚ ਨਹੀਂ, ਦੀਵਾਨੇ ਆਮ ਦੇ ਵਿੱਚ ਲਗਾਇਆ ਕਰਦੇ ਸੀ, ਕਿਉਂਕਿ ਉੱਥੇ ਉਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਸਕਦੇ ਸੀ। ਤੇ ਉਹ ਤਾਂ ਲੋਕਾਂ ਨੂੰ ਇਹ ਵੀ ਆਖਿਆ ਕਰਦੇ ਸੀ ਕਿ ਤੁਸੀਂ ਮੈਨੂੰ ਮਹਾਰਾਜਾ ਨਾ ਆਖੋ, ਸਗੋਂ ਸਿੰਘ ਸਾਹਿਬ ਆਖੋ। ਤੇ ਉਹਨਾਂ ਦੇ ਰਾਜ ਦਾ ਨਾਮ ਆਪਣੇ ਨਾਮ ਤੇ ਨਹੀਂ ਸੀ, ਉਹਨਾਂ ਦੇ ਰਾਜ ਦਾ ਨਾਮ ਖਾਲਸਾ ਤੇ ਸਿੱਖ ਰਾਜ ਸੀ, ਜਿੱਥੋਂ ਤੁਸੀਂ ਪਤਾ ਲਗਾ ਸਕਦੇ ਹੋ ਕਿ ਉਹ ਕਿੰਨੇ ਜ਼ਿਆਦਾ ਡਾਊਨ ਟੂ ਅਰਥ ਸੀ। ਅਤੇ ਇੱਥੋਂ ਤੱਕ ਇੱਕ ਵਾਰ ਕਿਸੇ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਆਖਿਆ ਕਿ ਤੁਹਾਡੀ ਤਾਂ ਇੱਕ ਅੱਖ ਹੈ, ਤਾਂ ਮਹਾਰਾਜਾ ਜੀ ਨੇ ਹੱਸ ਕੇ ਆਖਿਆ ਕਿ ਇਹ ਤਾਂ ਰੱਬ ਦੀ ਬਖਸ਼ਿਸ਼ ਹੈ ਤਾਂ ਕਿ ਜੋ ਮੈਂ ਆਪਣੀ ਸਾਰੀ ਆਵਾਮ ਨੂੰ ਇੱਕੋ ਹੀ ਨਜ਼ਰ ਦੇ ਨਾਲ ਵੇਖ ਪਾਵਾਂ। ਮੇਰੇ ਲਈ ਕੋਈ ਵੀ ਉੱਚੀ ਜਾਤ ਦਾ ਹਿੰਦੂ, ਮੁਸਲਿਮ, ਸਿੱਖ ਨਹੀਂ, ਸਾਰੇ ਇੱਕੋ ਹੀ ਹਨ। ਤਾਂ ਹੀ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਿਰਫ ਗੁਰਦੁਆਰਿਆਂ ਤੇ ਹੀ ਸੋਨਾ ਨਹੀਂ ਚੜਵਾਇਆ, ਉਹਨਾਂ ਨੇ ਮਸਜਿਦਾਂ ਤੇ ਮੰਦਰਾਂ ਦੇ ਉੱਪਰ ਵੀ ਸੋਨਾ ਚੜਾਇਆ। ਇਸ ਦੇ ਨਾਲ ਅਸੀਂ ਇਹ ਮਿਸਾਲ ਲਾ ਸਕਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਤੇ ਪੰਜਾਬ ਦੇ ਵਿੱਚ ਸਿਰਫ ਤੇਰਾਂ ਪਰਸੈਂਟ ਸਿੱਖ ਹੀ ਸੀ। ਇੰਨੀ ਘੱਟ ਸਿੱਖਾਂ ਦੀ ਪੰਜਾਬ ਦੇ ਵਿੱਚ ਆਬਾਦੀ ਹੋਣ ਕਰਕੇ ਵੀ ਇਤਿਹਾਸ ਦੇ ਵਿੱਚ ਕੋਈ ਵੀ ਐਸਾ ਨਾਮ ਨਹੀਂ ਮਿਲਦਾ ਹੈ ਜਿਸ ਦਾ ਧਰਮ ਪਰਿਵਰਤਨ ਸਿੱਖਾਂ ਦੇ ਵੱਲੋਂ ਕਰਵਾਇਆ ਗਿਆ ਹੋਵੇ। ਸੋ ਅਜਿਹਾ ਸੀ ਸਾਡਾ ਸਿੱਖ ਰਾਜ। ਜੇਕਰ ਅਸੀਂ ਮਹਾਨ ਜਰਨੈਲਾਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚੋਂ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਇਤਿਹਾਸਕਾਰ ਲਿਖਦੇ ਹਨ ਕਿ ਉਹਨਾਂ ਦਾ ਕੱਦ ਸੱਠ ਫੁੱਟ ਤੋਂ ਵੱਧ ਸੀ, ਛਾਤੀ ਐਡੀ ਚੌੜੀ ਸੀ ਕਿ ਅੰਮ੍ਰਿਤਸਰ ਦੇ ਤੰਗ ਬਾਜ਼ਾਰਾਂ ਵਿੱਚੋਂ ਨਿਕਲਣਾ ਔਖਾ ਹੋ ਜਾਂਦਾ ਸੀ। ਤੇ ਇਤਿਹਾਸਕਾਰ ਇਹ ਲਿਖਦੇ ਹਨ ਕਿ ਉਹਨਾਂ 'ਚ ਇੰਨੀ ਜ਼ਿਆਦਾ ਤਾਕਤ ਸੀ ਕਿ ਉਹ ਆਪਣੇ ਦੋ ਹੱਥਾਂ ਦੀ ਹਥੇਲੀਆਂ ਦੇ ਵਿੱਚ ਇੱਕ ਸਿੱਕਾ ਫੇਹ ਦਿੰਦੇ ਸੀ, ਤੇ ਜ਼ੋਰ ਇੰਨਾ ਸੀ ਕਿ ਜਦੋਂ ਸਿੱਖਾਂ ਤੇ ਮੁਸਲਮਾਨਾਂ ਦੀ ਪਹਿਲੀ ਲੜਾਈ ਹੋਈ ਸੀ ਤਾਂ ਗੁਰੂ ਸਾਹਿਬਾਨ ਜੀ ਨੇ ਮਿਤਰਸ ਖਾਨ ਨੂੰ ਇੱਕੋ ਵਾਰ ਦੇ ਨਾਲ ਢਾਲ ਸਮੇਤ ਪਾੜ ਦਿੱਤਾ ਸੀ। ਇਸ ਜੰਗ ਦਾ ਜੇ ਅਸੀਂ ਮੇਨ ਕਾਰਨ ਸਮਝੀਏ ਤਾਂ ਉਹਨਾਂ ਦਾ ਲਾਈਫ ਸਟਾਈਲ ਸੀ। ਉਸ ਸਮੇਂ ਦੀ ਮੁਗਲ ਸਰਕਾਰ ਇੱਕ ਬਗਾਵਤ ਦੀ ਨਿਸ਼ਾਨੀ ਸੀ। ਉਸ ਸਮੇਂ ਮੁਗਲ ਸਰਕਾਰ ਦੇ ਇਲਾਵਾ ਕੋਈ ਵੀ ਆਪਣਾ ਦਰਬਾਰ ਨਹੀਂ ਸਜਾ ਸਕਦਾ ਸੀ, ਕੋਈ ਕਲਗੀ ਨਹੀਂ ਸੀ ਸਜਾ ਸਕਦਾ, ਕੀਮਤੀ ਘੋੜੇ ਤੇ ਗਹਿਣੇ ਨਹੀਂ ਰੱਖ ਸਕਦਾ ਸੀ ਤੇ ਫੌਜ ਵੀ ਨਹੀਂ ਰੱਖ ਸਕਦਾ ਸੀ। ਸੋ ਗੁਰੂ ਸਾਹਿਬਾਨ ਜੀ ਨੇ ਇਹ ਚੀਜ਼ਾਂ ਕਰਕੇ ਮੁਗਲ ਸਰਕਾਰ ਨੂੰ ਇੱਕ ਖੁੱਲਾ ਚੈਲੰਜ ਦਿੱਤਾ ਸੀ ਕਿ ਤੁਸੀਂ ਸਾਰੇ ਰੱਬ ਨਹੀਂ ਹੋ ਤੇ ਸਾਰਿਆਂ ਨੂੰ ਜੀਣ ਦਾ ਅਧਿਕਾਰ ਹੈ, ਜਿਸ ਕਰਕੇ ਉਸ ਸਮੇਂ ਦੇ ਲੋਕ ਗੁਰੂ ਸਾਹਿਬਾਨ ਜੀ ਨੂੰ ਇੱਕ ਸੱਚਾ ਬਾਦਸ਼ਾਹ ਆਖਣ ਲੱਗ ਗਏ ਸੀ, ਜਿਸ ਦਾ ਕਲੀਅਰ ਕੱਟ ਮਤਲਬ ਸੀ ਕਿ ਮੁਸਲਮਾਨ ਇੱਕ ਝੂਠੇ ਬਾਦਸ਼ਾਹ ਸੀ। ਅੱਜ ਦੇ ਸਮੇਂ ਦੇ ਵਿੱਚ ਅਸੀਂ ਮੋਬਾਈਲਾਂ ਦੇ ਰਾਹੀਂ, ਟੀਵੀ ਦੇ ਰਾਹੀਂ ਲਾਈਵ ਸ਼੍ਰੀ ਦਰਬਾਰ ਸਾਹਿਬ ਦੇ ਰੋਜ਼ ਦਰਸ਼ਨ ਕਰ ਸਕਦੇ ਹਾਂ, ਪਰ ਕੀ ਤੁਹਾਨੂੰ ਪਤਾ ਸੀ ਕਿ ਪਹਿਲਾ ਲਾਈਵ ਟੈਲੀਕਾਸਟ ਦਰਬਾਰ ਸਾਹਿਬ ਦੇ ਵਿੱਚ ਕਦੋਂ ਕੀਤਾ ਗਿਆ ਸੀ? ਦਰਬਾਰ ਸਾਹਿਬ ਤੋਂ ਸਭ ਤੋਂ ਪਹਿਲਾ ਲਾਈਵ ਟੈਲੀਕਾਸਟ ਰੇਡੀਓ ਦੇ ਉੱਪਰ ਹੀ ਕੀਤਾ ਜਾਂਦਾ ਸੀ ਤੇ ਉੱਨੀ ਸੌ ਚੁਰਾਸੀ ਵਾਲੇ ਸਾਕੇ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਸਭ ਤੋਂ ਪਹਿਲਾ ਲਾਈਵ ਟੈਲੀਕਾਸਟ ਕੀਤਾ ਗਿਆ ਸੀ। ਉਸ ਵੇਲੇ ਇਹ ਸਿਰਫ ਰੇਡੀਓ ਦੇ ਉੱਪਰ ਸਵੇਰੇ ਚਾਰ ਤੋਂ ਛੇ ਵਜੇ ਤੱਕ ਤੇ ਸ਼ਾਮ ਨੂੰ ਪੰਜ ਵਜੇ ਤੋਂ ਸਾਢੇ ਪੰਜ ਵਜੇ ਤੱਕ ਹੀ ਕੀਤਾ ਜਾਂਦਾ ਸੀ। ਪਰ ਅੱਜ ਦੇ ਸਮੇਂ ਦੇ ਵਿੱਚ S G P C Gurbani live application ਦੇ ਰਾਹੀਂ ਤੁਸੀਂ ਕਦੇ ਵੀ ਦਰਬਾਰ ਸਾਹਿਬ ਦੇ ਲਾਈਵ ਦਰਸ਼ਨ ਕਰ ਸਕਦੇ ਹੋ ਅਤੇ ਇਸ ਤੋਂ ਇਲਾਵਾ S G P C ਦਾ ਇੱਕ ਅਫੀਸ਼ੀਅਲ YouTube channel ਵੀ ਹੈ, ਜਿਸ ਦੇ ਨਾਲ ਤੁਸੀਂ ਹਰ ਰੋਜ਼ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਅੱਜ ਕੱਲ੍ਹ ਜੇਕਰ ਅਸੀਂ ਦਰਬਾਰ ਸਾਹਿਬ ਦੇ ਵਿੱਚ ਰਾਤ ਨੂੰ ਜਾਂਦੇ ਹਾਂ ਤਾਂ ਤੁਸੀਂ ਵੇਖਿਆ ਹੋਵੇਗਾ ਕਿ ਦਰਬਾਰ ਸਾਹਿਬ ਦੇ ਵਿੱਚ ਰੰਗ ਬਰੰਗੀਆਂ ਸੋਹਣੀਆਂ ਲਾਈਟਾਂ ਲੱਗੀਆਂ ਹੋਣਗੀਆਂ, ਪਰ ਇਹ ਹਮੇਸ਼ਾ ਤੋਂ ਇਸ ਤਰ੍ਹਾਂ ਨਹੀਂ ਸੀ ਤੇ ਪਹਿਲਾਂ ਇੱਥੇ ਦੀਵਿਆਂ ਦੇ ਨਾਲ ਰੋਸ਼ਨੀ ਕੀਤੀ ਜਾਂਦੀ ਸੀ। ਪਰ ਸਾਲ ਉੱਨੀ ਸੌ ਤੀਹ ਦੇ ਵਿੱਚ ਫਰੀਦਕੋਟ ਦੇ ਰਾਜੇ ਸਰਦਾਰ ਬਿਕਰਮ ਸਿੰਘ ਜੀ ਦੇ ਵੱਲੋਂ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਦਾ ਪ੍ਰਬੰਧ ਕਰਵਾਇਆ ਗਿਆ ਤੇ ਉਸ ਸਮੇਂ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਲਿਆਉਣ ਦੇ ਲਈ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਅੱਠ ਖੰਭੇ ਲਾਏ ਗਏ, ਜਿਨ੍ਹਾਂ ਦੇ ਰਾਹੀਂ ਦਰਬਾਰ ਸਾਹਿਬ ਦੇ ਵਿੱਚ ਪਹਿਲੀ ਵਾਰ ਬਿਜਲੀ ਆਈ ਸੀ। ਤੇ ਜਦੋਂ ਸਮਾਂ ਅੱਗੇ ਵੱਧਦਾ ਗਿਆ ਤੇ ਦਰਬਾਰ ਸਾਹਿਬ ਦੇ ਸਰੋਵਰ ਨੂੰ ਹੋਰ ਵੱਡਾ ਕੀਤਾ ਗਿਆ ਤਾਂ ਉੱਥੇ ਦੇ ਇਹ ਛੇ ਖੰਭੇ ਪੱਟ ਦਿੱਤੇ ਗਏ ਅਤੇ ਅੱਜ ਵੀ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਉਹ ਦੋ ਖੰਭੇ ਮੌਜੂਦ ਨੇ, ਜਿਨ੍ਹਾਂ ਦੇ ਰਾਹੀਂ ਸਭ ਤੋਂ ਪਹਿਲੀ ਵਾਰ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਲਿਆਈ ਗਈ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਵੱਲੋਂ ਦਰਬਾਰ ਸਾਹਿਬ ਦੇ ਵਿੱਚ ਲਗਵਾਏ ਗਏ ਹੋਏ ਸੋਨੇ ਦੇ ਬਾਰੇ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਹਜੂਰ ਸਾਹਿਬ ਦੇ ਵਿੱਚ, ਨਨਕਾਣਾ ਸਾਹਿਬ ਦੇ ਵਿੱਚ ਸ਼੍ਰੀ ਤਰਨਤਾਰਨ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਬਾਬਾ ਸ਼੍ਰੀ ਅਟੱਲ ਸਾਹਿਬ ਤੇ ਗੁਰਦੁਆਰਾ ਨਨਕਾਣਾ ਸਾਹਿਬ, ਜਨਮ ਸਥਾਨ ਸ਼੍ਰੀ ਰਾਮਦਾਸ ਜੀ ਅਨੰਦਪੁਰ ਸਾਹਿਬ, ਦਿੱਲੀ ਦੇ ਗੁਰਦੁਆਰਿਆਂ ਦੇ ਨਾਲ ਨਾਲ ਸੈਂਕੜਿਆਂ ਹੀ ਗੁਰਦੁਆਰਾ ਸਾਹਿਬਾਂ ਨੂੰ ਪੱਕਾ ਬਣਵਾਇਆ ਗਿਆ ਸੀ। ਪੰਜਾਹ ਲੱਖ ਰੁਪਏ ਦੀਆਂ ਸਾਲਾਨਾ ਜਗੀਰਾਂ ਮਹਾਰਾਜੇ ਦੇ ਵੱਲੋਂ ਸਾਹਿਬਜ਼ਾਦਿਆਂ ਦੇ ਨਾਂ ਲਗਵਾਈਆਂ ਗਈਆਂ ਸੀ ਤੇ ਜਿਨ੍ਹਾਂ ਵਿੱਚੋਂ ਕਈ ਸਾਰੀਆਂ ਅੱਜ ਤੱਕ ਐਂ ਚੱਲਦੀਆਂ ਆ ਰਹੀਆਂ ਨੇ। ਉਸ ਸਮੇਂ ਦੇ ਬਾਰਾਂ ਲੱਖ ਰੁਪਏ ਮਹਾਰਾਜਾ ਧਰਮ ਤੇ ਉਪਕਾਰ ਦੇ ਲਈ ਦਾਨ ਕਰਿਆ ਕਰਦੇ ਸੀ। ਉਸ ਸਮੇਂ ਦਾ ਇਹ ਪੈਸਾ ਅੱਜ ਕਿੰਨੀ ਵੈਲਿਊ ਰੱਖਦਾ ਹੋਵੇਗਾ, ਇਸ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਕੀ ਤੁਸੀਂ ਜਾਣਦੇ ਹੋ ਕਿ ਅੰਮ੍ਰਿਤਸਰ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਿੱਖ ਰਾਜ ਦੇ ਵਿੱਚ ਕਿਵੇਂ ਮਿਲਾਇਆ? ਇਹ ਗੱਲ ਹੈ ਸੰਨ ਸਤਾਰਾਂ ਸੌ ਦੋ ਈਸਵੀ ਦੀ, ਜਦੋਂ ਮਹਾਰਾਜੇ ਨੂੰ ਖਬਰ ਮਿਲਦੀ ਹੈ ਕਿ ਭੰਗੀ ਸਰਦਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਉੱਪਰ ਹਮਲਾ ਕਰਨ ਦੀ ਤਿਆਰੀ ਕਰ ਰਹੇ ਨੇ, ਤਾਂ ਮਹਾਰਾਜਾ ਜੀ ਬਿਨਾਂ ਸਮਾਂ ਖਰਾਬ ਕੀਤੇ ਹੋਏ ਆਪਣੀਆਂ ਫੌਜਾਂ ਦੇ ਨਾਲ ਅੰਮ੍ਰਿਤਸਰ ਵੱਲ ਚੱਲ ਜਾਂਦੇ ਨੇ। ਭੰਗੀ ਸਰਦਾਰ ਮਹਾਰਾਜੇ ਦਾ ਖੁੱਲੇ ਮੈਦਾਨ ਦੇ ਵਿੱਚ ਤਾਂ ਸਾਹਮਣਾ ਨਹੀਂ ਕਰ ਪਾਏ, ਪਰ ਉਹਨਾਂ ਨੇ ਸ਼ਹਿਰ ਦੇ ਵਿੱਚ ਵੜ ਕੇ ਸ਼ਹਿਰ ਦੇ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਤੇ ਉਹਨਾਂ ਨੇ ਤੋਪਾਂ ਗੋਲੀਆਂ ਉੱਥੋਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਦੂਸਰੇ ਪਾਸੇ ਮਹਾਰਾਜਾ ਜੀ ਨੇ ਵੀ ਔਖੀਆਂ ਤੋਪਾਂ ਬਿਨਾਂ ਗੋਲੀਆਂ ਤੋਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਜੋ ਗੁਰੂ ਕੀ ਨਗਰੀ ਦੀ ਬੇਅਦਬੀ ਨਾ ਹੋ ਪਾਏ। ਤੇ ਇਸ ਚੱਲਦੀ ਟਾਲ ਮਟੋਲ ਦੇ ਵਿੱਚ ਅੰਮ੍ਰਿਤਸਰ ਦੇ ਮੁਖੀਆ ਅਤੇ ਅਕਾਲੀ ਫੂਲਾ ਸਿੰਘ ਜੀ ਦੋਨੋਂ ਹੀ ਫੌਜਾਂ ਦੇ ਵਿਚਕਾਰ ਆ ਕੇ ਖੜ ਜਾਂਦੇ ਨੇ ਤੇ ਉਹਨਾਂ ਦੋਵਾਂ ਹੀ ਫੌਜਾਂ ਦੀ ਸੁਲ੍ਹਾ ਕਰਵਾਉਂਦੇ ਨੇ, ਕਿਉਂਕਿ ਉਹ ਇਹ ਨਹੀਂ ਚਾਹੁੰਦੇ ਸੀ ਕਿ ਸਿੱਖ ਧਰਮ ਆਪਣੇ ਅੰਦਰ ਹੀ ਲੜ ਲੜ ਕੇ ਖਤਮ ਹੋ ਜਾਵੇ। ਤੇ ਇਸ ਸੁਲ੍ਹਾ ਤੋਂ ਬਾਅਦ ਭੰਗੀ ਸਰਦਾਰਾਂ ਨੇ ਕਿਲ੍ਹਾ ਖਾਲੀ ਕਰ ਦਿੱਤਾ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਭਾਰੀ ਜਗੀਰਾਂ ਵੀ ਭੇਟ ਕੀਤੀਆਂ। ਤੇ ਅੰਮ੍ਰਿਤਸਰ ਨੂੰ ਸਿੱਖ ਰਾਜ ਦੇ ਵਿੱਚ ਮਿਲਾਉਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਦਰਸ਼ਨ ਇਸ਼ਨਾਨ ਕਰਦੇ ਨੇ ਤੇ ਅਕਾਲ ਤਖਤ ਸਾਹਿਬ 'ਚ ਜਾ ਕੇ ਕਈ ਸਾਰਾ ਸੋਨਾ ਭੇਟ ਕਰਦੇ ਨੇ। ਇਹ ਜੋ ਤੁਸੀਂ ਆਪਣੀ ਸਕਰੀਨ ਤੇ ਤਾਲਾਬ ਵੇਖ ਰਹੇ ਹੋ, ਇਹ ਇੱਕ ਸਮੇਂ ਤੇ ਗੁਰਦੁਆਰਾ ਸਾਹਿਬ ਦਾ ਸਰੋਵਰ ਸੀ ਤੇ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਸੀ, ਪਰ ਹੁਣ ਮੌਜੂਦਾ ਸਮੇਂ ਦੇ ਵਿੱਚ ਇਹ ਇੱਕ ਮੱਛੀ ਫਾਰਮ ਹੈ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਛੋਟਾ ਨਾਨਕਿਆਣਾ ਗੁਰਦੁਆਰਾ ਸਾਹਿਬ ਸੀ। ਕਿਸੇ ਸਮੇਂ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਆਪਣੇ ਚਰਨ ਪਾਏ ਸੀ। ਇਸ ਗੁਰਦੁਆਰਾ ਸਾਹਿਬ ਦੇ ਅੱਜ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਖੰਡਰ ਦੇ ਰੂਪ ਦੇ ਵਿੱਚ ਸਿਰਫ ਕੁਝ ਪੁਰਾਣੀਆਂ ਦੀਵਾਰਾਂ ਹੀ ਰਹਿ ਗਈਆਂ ਹਨ ਅਤੇ ਇਸ ਦੀ ਦੋ ਮੰਜ਼ਿਲਾ ਛੱਤ ਡਿੱਗ ਚੁੱਕੀ ਹੈ। ਕਾਹਨ ਸਿੰਘ ਨਾਭਾ ਜੀ ਲਿਖਦੇ ਹਨ ਕਿ ਇੱਕ ਸਮੇਂ ਤੇ ਇਸ ਗੁਰਦੁਆਰਾ ਸਾਹਿਬ ਦੇ ਨਾਮ ਇੱਕ ਸੌ ਪੱਚੀ ਕਿੱਲੇ ਜ਼ਮੀਨ ਸੀ ਤੇ ਦੂਸਰੇ ਪਾਸੇ ਇਕਬਾਲ ਸਿੰਘ ਕੈਸਰ ਜੀ ਲਿਖਦੇ ਹਨ ਕਿ ਇਸ ਗੁਰਦੁਆਰਾ ਸਾਹਿਬ ਦੇ ਨਾਮ ਪੰਜ ਸੌ ਕਿੱਲੇ ਜ਼ਮੀਨ ਆਂਦੀ ਸੀ। ਅਠਾਰਾਂ ਸੌ ਅਠੱਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਵਾਈ ਸੀ ਤੇ ਇਹ ਗੁਰਦੁਆਰਾ ਸਾਹਿਬ ਲਾਹੌਰ ਪਾਕਿਸਤਾਨ ਤੋਂ ਕੋਈ ਤੀਹ ਚਾਲੀ ਕਿਲੋਮੀਟਰ ਦੂਰ ਮੰਗਾ ਮੰਡੀ ਦੇ ਵਿੱਚ ਹੈ। ਇਹ ਜੋ ਤੁਸੀਂ ਤੰਗ ਗਲੀ ਵੇਖ ਰਹੇ ਹੋ, ਕਿਸੇ ਸਮੇਂ ਇੱਥੇ ਖੁੱਲਾ ਰਸਤਾ ਡਿਉੜੀ ਦੇ ਵੱਲੋਂ ਹੁੰਦਿਆਂ ਹੋਇਆਂ ਖਾਲਸਾ ਰਾਜ ਦਾ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਹੁੰਦਾ ਸੀ। ਇਹ ਗੁਰੂ ਘਰ ਖਾਲਸਾ ਰਾਜ ਦੇ ਸਮੇਂ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਹੁੰਦਾ ਸੀ, ਜੋ ਕਿ ਲਾਹੌਰ ਵਿਖੇ ਸੀ। ਜੇਕਰ ਇਸ ਗੁਰਦੁਆਰਾ ਸਾਹਿਬ ਦੀ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸਕਾਰ ਲਿਖਦੇ ਹਨ ਕਿ ਕਿਸੇ ਸਮੇਂ ਲਾਹੌਰ ਦੇ ਵਿੱਚ ਕਾਲ ਪੈ ਜਾਂਦਾ ਹੈ, ਜਿਸ ਕਰਕੇ ਲੋਕ ਮਰਨ ਲੱਗ ਗਏ ਤੇ ਲਾਸ਼ਾਂ ਰੁਲਣ ਲੱਗ ਗਈਆਂ। ਇਹ ਵੀ ਆਖਿਆ ਜਾਂਦਾ ਹੈ ਕਿ ਉਹ ਕਾਲ ਐਡਾ ਜ਼ਿਆਦਾ ਭੈੜਾ ਸੀ ਕਿ ਅਕਬਰ ਖੁਦ ਲਾਹੌਰ ਛੱਡ ਕੇ ਕਲਾਨੌਰ ਚਲਾ ਗਿਆ ਸੀ, ਤੇ ਜਿਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੰਮ੍ਰਿਤਸਰ ਦੀ ਧਰਤੀ ਤੋਂ ਲਾਹੌਰ ਦੀ ਧਰਤੀ ਤੇ ਆਉਂਦੇ ਨੇ ਤੇ ਇੱਥੇ ਲੰਗਰ ਸ਼ੁਰੂ ਕਰਵਾ ਦਿੰਦੇ ਨੇ, ਨਾਲ ਦੇ ਨਾਲ ਦਵਾਖਾਨੇ ਵੀ ਸ਼ੁਰੂ ਕੀਤੇ ਜਾਂਦੇ ਹਨ। ਸੋ ਸੰਗਤਾਂ ਦੀ ਸੇਵਾ ਕਰਦਿਆਂ ਗੁਰੂ ਸਾਹਿਬਾਨ ਜੀ ਇੱਥੇ ਅੱਠ ਮਹੀਨੇ ਰਹੇ ਤੇ ਇੱਥੇ ਮੌਜੂਦ ਅਸਥਾਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਹੀ ਤਿਆਰ ਕਰਵਾਇਆ ਸੀ। ਤੁਸੀਂ ਸਾਰੇ ਅਬਦਾਲੀ ਬਾਰੇ ਤਾਂ ਜ਼ਰੂਰ ਹੀ ਜਾਣਦੇ ਹੋਵੋਗੇ, ਪਰ ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੂੰ ਉਸਦੇ ਪੋਤਰੇ ਸ਼ਾਹਜਮਾਨ ਬਾਰੇ ਨਹੀਂ ਪਤਾ ਹੋਵੇਗਾ। ਉਹ ਆਪਣੇ ਦਾਦੇ ਦੇ ਬੋਲ ਪੂਰੇ ਕਰਨਾ ਚਾਹੁੰਦਾ ਸੀ ਤੇ ਉਹ ਫਿਰ ਲਾਹੌਰ ਤੇ ਹਮਲਾ ਕਰਦਾ ਹੈ ਤੇ ਉਸ ਸਮੇਂ ਲਾਹੌਰ ਦੇ ਉੱਪਰ ਭੰਗੀ ਸਰਦਾਰਾਂ ਦਾ ਰਾਜ ਹੋਇਆ ਕਰਦਾ ਸੀ। ਤੇ ਜਦੋਂ ਭੰਗੀ ਸਰਦਾਰਾਂ ਨੂੰ ਸ਼ਾਹਜਮਾਨ ਦੇ ਆਉਣ ਦਾ ਪਤਾ ਲੱਗਦਾ ਹੈ ਤਾਂ ਉਹ ਸਾਰੇ ਲਾਹੌਰ ਛੱਡ ਕੇ ਭੱਜ ਜਾਂਦੇ ਨੇ। ਤੇ ਜਦ ਸ਼ਾਹਜਮਾਨ ਉੱਥੇ ਪੁੱਜਦਾ ਹੈ ਤਾਂ ਉਹ ਇਹ ਆਖਦਾ ਹੈ ਕਿ ਮੈਂ ਤਾਂ ਸੁਣਿਆ ਸੀ ਕਿ ਸਰਦਾਰ ਬੜੇ ਜ਼ਿਆਦਾ ਬਹਾਦਰ ਹੁੰਦੇ ਨੇ, ਪਰ ਇਹ ਤਾਂ ਸਾਰੇ ਹੀ ਡਰਪੋਕ ਨਿਕਲੇ, ਜਿਸ ਕਰਕੇ ਸ਼ਾਹਜਮਾਨ ਦਾ ਬਿਨਾਂ ਕਿਸੇ ਲੜਾਈ ਤੋਂ ਲਾਹੌਰ ਦੇ ਉੱਤੇ ਕਬਜ਼ਾ ਹੋ ਜਾਂਦਾ ਹੈ। ਤੇ ਇਹ ਮੇਲੇ ਬਾਰੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੇ ਕਈ ਸਿੱਖ ਲੈ ਕੇ ਕਿਲੇ ਦੇ ਸਾਹਮਣੇ ਚਲੇ ਜਾਂਦੇ ਨੇ ਤੇ ਉਹ ਉੱਥੇ ਜਾ ਕੇ ਸ਼ਾਹਜਮਾਨ ਨੂੰ ਲਲਕਾਰੇ ਮਾਰਦੇ ਨੇ ਤੇ ਉਹਦੇ ਕਿਲੇ ਤੇ ਕਈ ਸਾਰੀਆਂ ਗੋਲੀਆਂ ਚਲਾਉਂਦੇ ਨੇ। ਤੇ ਇਹ ਸਭ ਚੀਜ਼ਾਂ ਸ਼ਾਹਜਮਾਨ ਸੰਮਣ ਬੁਰਜ ਦੇ ਵਿੱਚ ਬੈਠ ਕੇ ਦੇਖ ਰਿਹਾ ਸੀ। ਤੇ ਇੱਥੇ ਇਹ ਗੱਲ ਯਾਦ ਰੱਖਣਾ ਜ਼ਰੂਰੀ ਹੈ ਕਿ ਇਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਰਾਜਾ ਨਹੀਂ ਬਣੇ ਸੀ ਤੇ ਉਹਨਾਂ ਕੋਲ ਇਸ ਸਮੇਂ ਕੁਝ ਗਿਣਤੀ ਕਰ ਹੀ ਸਿੰਘ ਸੀ ਤੇ ਸ਼ਾਹਜਮਾਨ ਕੋਲ ਲੱਖਾਂ ਦੀ ਫੌਜ ਸੀ। ਤਾਂ ਵੀ ਸ਼ਾਹਜਮਾਨ ਦਾ ਜਿਗਰਾ ਨਹੀਂ ਪਿਆ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਟਾਕਰਾ ਲੈਣ ਦਾ, ਕਿਉਂਕਿ ਉਸਨੇ ਪਹਿਲਾਂ ਹੀ ਸਿੱਖਾਂ ਦੀ ਬਹਾਦਰੀ ਬਾਰੇ ਬਹੁਤ ਕੁਝ ਸੁਣਿਆ ਹੋਇਆ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਡਰ ਤੋਂ ਉਹ ਲਾਹੌਰ ਛੱਡ ਕੇ ਭੱਜ ਜਾਂਦਾ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਰੈਗੂਲਰ ਜਾਂ ਫਿਰ ਇੱਕ ਨਏ ਵਿਊਅਰ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਦੀ ਲਿਆਈਏ। ਧੰਨਵਾਦ।